Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ ਦੇ ਵਿੱਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਜਿਹੜੀ ਖਬਰ ਅਸੀਂ ਲੈਣੀ ਚਾਹਾਂਗੇ, ਉਹ ਹੜ੍ਹਾਂ ਨਾਲ ਸੰਬੰਧਿਤ ਹੈ। ਹਾਲੇ ਤੱਕ ਵੀ 12,000 ਕਰੋੜ ਰੁਪਈਆ ਜਿਹੜਾ ਰਾਹਤ ਵਾਸਤੇ ਦਿੱਤਾ ਜਾਣਾ ਹੈ, ਜਿਹੜਾ ਇਹੋ ਜਿਹੇ ਮੌਕਿਆਂ ਦੇ ਉੱਤੇ ਰਾਖਵਾਂ ਰੱਖਿਆ ਜਾਂਦਾ, ਉਹਦੀ ਹਾਲੇ ਵੀ ਚਰਚਾ ਜਿਹੜੀ ਆ ਕਾਫੀ ਜ਼ਿਆਦਾ ਹੋ ਰਹੀ ਹੈ। ਉਹਦੇ 'ਚ ਕਿਹਾ ਜਾਂਦਾ ਵੀ 12,000 ਕਰੋੜ ਤੇ ਸਾਡੇ ਕੋਲ ਹੈ ਹੀ ਨਹੀਂ, ਪੰਜਾਬ ਵਾਲੇ ਇਹ ਕਹਿ ਰਹੇ ਆ, ਕੇਂਦਰ ਵਾਲੇ ਕਹਿ ਰਹੇ ਆ ਵੀ ਤੁਹਾਨੂੰ ਅਸੀਂ ਉਹ ਪਹਿਲਾਂ ਹੀ ਦੇ ਦਿੱਤਾ ਸੀ। ਉਹਦੇ ਬਾਰੇ ਜਿਹੜੀ ਜਾਣਕਾਰੀ ਹੁਣ ਤੱਕ ਇਕੱਠੀ ਹੋਈ ਆ, ਉਹ ਇਹ ਹੈ ਕਿ ਇਹ 12,000 ਕਰੋੜ ਰੁਪਈਆ ਜਿਹੜਾ ਆ, ਇਹ ਵਿਆਜ ਦੇ ਸਮੇਤ ਹੁਣ ਤੱਕ ਇਕੱਠਾ ਹੋਇਆ ਦੱਸਿਆ ਜਾਂਦਾ। ਤੇ ਇਹ ਪੈਸਾ ਜਿਹੜਾ ਕਰਜ਼ਾ ਜਿਹੜਾ ਪੰਜਾਬ ਨੂੰ ਦਿੱਤਾ ਜਾਂਦਾ ਕੇਂਦਰ ਵੱਲੋਂ, ਉਹਦੇ ਵਿੱਚੋਂ ਪਹਿਲਾਂ ਹੀ ਕਟੌਤੀ ਦੇ ਰੂਪ ਦੇ ਵਿੱਚ ਇਹ ਕਹਿ ਲਓ ਵੀ ਓਨਾ ਪੈਸਾ ਇਹ ਸਮਝ ਕੇ ਵੀ ਇਹ ਤੁਹਾਡੇ ਕੋਲ ਪਹਿਲਾਂ ਹੀ ਪਿਆ ਆ ਤੇ ਓਨਾ ਉਹਨਾਂ ਨੂੰ ਘੱਟ ਦਿੱਤਾ ਜਾਂਦਾ ਤੇ ਉਹਦਾ ਵਿਆਜ ਵੀ ਓਨਾ ਘੱਟ ਲੱਗਦਾ। ਜਦੋਂ ਕਿਤੇ ਲੋੜ ਪੈਂਦੀ ਆ ਤੇ ਅਸੀਂ ਉਹ ਪੈਸੇ ਜਿਹੜੇ ਆ ਉਹ ਅਵੇਲ ਕਰ ਸਕਦੇ ਹਾਂ, ਅਸੀਂ ਲੈ ਸਕਦੇ ਹਾਂ, ਪਰ ਸਾਨੂੰ ਫਿਰ ਉਸ ਵੇਲੇ ਵਿਆਜ ਉਹਦਾ ਸ਼ੁਰੂ ਹੋ ਜਾਂਦਾ, ਵਿਆਜ ਦੇਣਾ ਪੈਂਦਾ। ਹੁਣ ਪੰਜਾਬ ਸਰਕਾਰ ਵੱਲੋਂ ਇਹ ਕਿਹਾ ਜਾ ਰਿਹਾ ਵੀ ਸਾਡੇ ਕੋਲ ਤੇ ਸਿਰਫ 1582 ਕਰੋੜ ਰੁਪਏ ਪ੍ਰਾਪਤ ਹੋਏ ਆ, ਜਿਹਦੇ ਵਿੱਚੋਂ ਅਸੀਂ 649 ਕਰੋੜ ਰੁਪਏ ਖਰਚ ਲਏ ਨੇ। ਤੇ ਪੰਚਾਇਤਾਂ ਦੇ ਵਿੱਚ ਜਿਹੜੇ 618 ਕਰੋੜ ਰੁਪਏ ਪਏ ਆ 288 ਪੰਚਾਇਤਾਂ ਦੇ ਕੋਲ, ਜਿਨ੍ਹਾਂ ਦੀਆਂ ਜ਼ਮੀਨਾਂ ਜਿਹੜੀਆਂ ਕਿਸੇ ਵੇਲੇ ਗ੍ਰਹਿਣ ਕੀਤੀਆਂ ਗਈਆਂ ਸੀਗੀਆਂ ਤੇ ਉਹਨਾਂ ਦੇ ਬਦਲੇ ਦੇ ਵਿੱਚ ਪੰਚਾਇਤਾਂ ਨੂੰ ਜਿਹੜਾ ਮੁਆਵਜ਼ਾ ਮਿਲਿਆ, ਉਹਦੇ ਵਿੱਚੋਂ 5% ਦੀ ਰਕਮ ਦੀ ਮੰਗ ਕਰ ਲਈ ਗਈ ਹੈ। ਇਹ 5% ਆਮ ਤੌਰ ਦੇ ਉੱਤੇ ਜਦੋਂ ਵੀ ਕੋਈ ਪੰਚਾਇਤ ਦੀ ਬੋਲੀ ਹੁੰਦੀ ਆ ਜਾਂ ਰੂਟੀਨ ਦੇ ਵਿੱਚ ਕੋਈ ਵੀ ਇਨਕਮ ਹੁੰਦੀ ਆ, ਉਹਦੇ ਵਿੱਚੋਂ 5% ਜਿਹੜੀ ਆ ਉਹ ਬਲਾਕ ਸੰਮਤੀ ਨੂੰ ਚਲੇ ਹੀ ਜਾਂਦੇ ਆ। ਇਹ ਵੈਸੇ ਤੇ ਕੋਈ ਨਵੀਂ ਗੱਲ ਨਹੀਂ। ਹਾਂ, ਜੇ ਪੰਜਾਬ ਸਰਕਾਰ ਨੇ ਇਹ 5% ਹੋਰ ਜ਼ਿਆਦਾ ਮੰਗ ਲਏ ਹੋਣ ਤਾਂ ਬਹੁਤ ਵੱਡੇ ਸਵਾਲ ਆ ਵੀ ਜੇ ਪੰਚਾਇਤਾਂ ਕੋਲੋਂ ਵੀ ਇਸ ਢੰਗ ਦੇ ਨਾਲ ਜਿਹੜੇ ਆ ਪੈਸੇ ਇਕੱਠੇ ਕਰਕੇ ਕੰਮ ਚਲਾਉਣਾ ਸਰਕਾਰ ਨੇ, ਤੇ ਫਿਰ ਸਰਕਾਰ ਦੀ ਵੀ ਸਾਡੀ ਸਮਝ ਲੱਗਦੀ ਆ ਵੀ ਸਰਕਾਰ ਸਾਡੀ ਕਿਸ ਪਾਸੇ ਵੱਲ ਨੂੰ ਤੁਰ ਰਹੀ ਆ। ਹੜ੍ਹਾਂ ਦੀ ਗੱਲ ਕਰਦਿਆਂ ਕਰਦਿਆਂ ਇੱਕ ਰਿਪੋਰਟ ਪ੍ਰਾਪਤ ਹੋਈ ਆ, ਅੰਮ੍ਰਿਤਸਰ ਜ਼ਿਲ੍ਹੇ ਦੇ 116 ਜਿਹੜੇ ਪ੍ਰਾਇਮਰੀ ਸਕੂਲ ਨੇ ਉਹ ਪ੍ਰਭਾਵਿਤ ਹੋਏ ਨੇ ਹੜ੍ਹਾਂ ਤੋਂ। ਜੇ 116 ਪ੍ਰਾਇਮਰੀ ਸਕੂਲ ਪ੍ਰਭਾਵਿਤ ਹੋਏ ਨੇ ਤੇ ਉੱਥੇ ਕਿੰਨਿਆਂ ਪਿੰਡਾਂ ਦੇ ਵਿੱਚ ਜਿਹੜਾ ਵੱਡਾ ਨੁਕਸਾਨ ਹੋਇਆ ਹੋਏਗਾ, ਆਮ ਲੋਕ ਕਿੰਨੇ ਵੱਡੇ ਪ੍ਰਭਾਵਿਤ ਹੋਏ ਹੋਣਗੇ। ਅਗਲੀ ਖਬਰ ਅਸੀਂ ਲੈਣਾ ਚਾਹਾਂਗੇ, ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਵੱਲੋਂ ਕੱਲ੍ਹ ਵੱਖ-ਵੱਖ ਥਾਵਾਂ ਦੇ ਉੱਤੇ, ਤਹਿਸੀਲ ਕੇਂਦਰਾਂ ਤੇ, ਜ਼ਿਲ੍ਹਾ ਕੇਂਦਰਾਂ ਦੇ ਉੱਤੇ ਧਰਨੇ ਦਿੱਤੇ ਗਏ।
ਉਹ ਧਰਨੇ ਜਿਹੜੇ ਆ ਇਸ ਕੰਮ ਲਈ ਦਿੱਤੇ ਗਏ ਵੀ ਤਾਂ ਜੋ ਹੜ੍ਹ ਪੀੜਤਾਂ ਨੂੰ ਜਿਹੜਾ ਮੁਆਵਜ਼ਾ ਦਿੱਤਾ ਜਾ ਸਕੇ। ਇਹਦੇ ਵਿੱਚ ਵੱਡਾ ਨੁਕਸਾਨ ਜਿਹੜਾ ਮਜ਼ਦੂਰ ਪਰਿਵਾਰਾਂ ਦਾ ਹੋਇਆ। ਮਜ਼ਦੂਰ ਪਰਿਵਾਰਾਂ ਦਾ ਕਮਾਈ ਦਾ ਕੋਈ ਹੋਰ ਬਦਲਵਾਂ ਸਾਧਨ ਨਹੀਂ। ਤਾਜ਼ੀ ਕਮਾ ਕੇ ਤਾਜ਼ੀ ਖਾਣ ਵਾਲੇ ਜਿਹੜੇ ਸਾਡੇ ਸਮਾਜ ਦਾ ਵੱਡਾ ਜਿਹੜਾ ਹਿੱਸਾ ਆ, ਉਹਨਾਂ ਲਈ ਵੱਡੇ ਸਵਾਲ ਖੜ੍ਹੇ ਹੋ ਗਏ ਨੇ। ਦੂਜੇ ਪਾਸੇ ਜਿਹੜੇ ਕਿਸਾਨੀ ਖੇਤੀ ਕਿੱਤਾ ਕਰਦੇ ਨੇ, ਉਹਨਾਂ ਨੂੰ ਮਦਦ ਜਿਹੜੀ ਆ ਇਸ ਨਾਂ ਦੇ ਉੱਤੇ ਵੀ ਬਹੁਤ ਸਾਰੀ ਆ ਰਹੀ ਆ ਕਿ ਖੇਤ ਵਿਹਲੇ ਕਰਨੇ ਨੇ ਜਿੱਥੇ ਰੇਤਾ ਚੜ੍ਹ ਗਿਆ, ਪਰ ਮਜ਼ਦੂਰ ਪਰਿਵਾਰਾਂ ਦੇ ਲਈ ਕੋਈ ਬਹੁਤਾ ਸਰਕਾਰ ਦਾ ਵੀ ਕੋਈ ਧਿਆਨ ਨਹੀਂ। ਇਹ ਧਿਆਨ ਜਿਹੜਾ ਆ ਵੱਖ-ਵੱਖ ਜਥੇਬੰਦੀਆਂ ਨੇ ਖਿੱਚਿਆ, ਜਿਹਦੇ ਵਿੱਚ ਦਿਹਾਤੀ ਮਜ਼ਦੂਰ ਸਭਾ ਆ, ਜਿਹਦੇ ਵਿੱਚ ਪੇਂਡੂ ਮਜ਼ਦੂਰ ਯੂਨੀਅਨ ਆ, ਜਿਹਦੇ ਵਿੱਚ ਪੰਜਾਬ ਖੇਤ ਮਜ਼ਦੂਰ ਸਭਾ ਆ ਤੇ ਆਲ ਇੰਡੀਆ ਕਿਸਾਨ, ਜਿਹਦੇ ਵਿੱਚ ਆਲ ਇੰਡੀਆ ਖੇਤ ਮਜ਼ਦੂਰ ਯੂਨੀਅਨ ਵੀ ਸ਼ਾਮਲ ਹੈ। ਅਗਲੀ ਖਬਰ ਅਸੀਂ ਲੈਣਾ ਚਾਹਵਾਂਗੇ ਕਿ ਇਹਦੇ ਨਾਲ ਹੀ ਵੀ 28 ਸਤੰਬਰ, ਜਿਸ ਤਰ੍ਹਾਂ ਆਪਾਂ ਨੂੰ ਪਤਾ ਵੀ ਸ਼ਹੀਦ ਭਗਤ ਸਿੰਘ ਹੁਣਾਂ ਦਾ ਜਨਮ ਦਿਹਾੜਾ ਜਿਹੜਾ ਆ ਉਹ ਹਰ ਸਾਲ ਮਨਾਇਆ ਜਾਂਦਾ। ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਇਸ ਦਿਨ ਤੇ ਸ਼ੁਰੂਆਤ ਕੀਤੀ ਜਾਣੀ ਹੈ। ਪੰਜਾਬ ਸਰਕਾਰ ਦੇ ਬੋਲੇ ਕੰਨਾਂ ਤੱਕ ਆਵਾਜ਼ ਪਹੁੰਚਦੀ ਕਰਨ ਵਾਸਤੇ ਖਟਕੜ ਕਲਾਂ ਦੇ ਵਿੱਚ ਲਗਾਤਾਰ ਧਰਨਾ ਜਿਹੜਾ ਆ ਉਹਨਾਂ ਨੇ ਸ਼ੁਰੂ ਕਰ ਦੇਣਾ। ਉਹ ਧਰਨਾ ਜਿਹੜਾ ਆ 5-6 ਦਿਨ ਤੱਕ ਲਗਾਤਾਰ ਹਾਲ ਦੀ ਘੜੀ ਸੰਕੇਤਕ ਰੂਪ ਦੇ ਵਿੱਚ ਜਿਹੜਾ ਚੱਲੇਗਾ। ਤੇ ਇਸ ਧਰਨੇ ਦੇ ਵਿੱਚ ਜਿਹੜੇ ਨੌਜਵਾਨਾਂ ਦੀਆਂ ਮੁੱਖ ਮੰਗਾਂ ਨੇ, ਰੁਜ਼ਗਾਰ ਦਾ ਸਵਾਲ ਹੈ, ਬੇਰੁਜ਼ਗਾਰੀ ਭੱਤੇ ਦਾ ਸਵਾਲ ਹੈ ਤੇ ਨਾਲ ਹੀ ਨਸ਼ਿਆਂ ਦਾ ਬਹੁਤ ਵੱਡਾ ਸਵਾਲ ਹੈ। ਇਸ ਸਵਾਲਾਂ ਨੂੰ ਜਿਹੜਾ ਆ ਉਹ ਸਰਕਾਰ ਦੇ ਕੰਨਾਂ ਤੱਕ ਪਹੁੰਚਦਾ ਕਰਨ ਵਾਸਤੇ ਲਗਾਤਾਰ ਜਿਹੜਾ ਧਰਨਾ ਦਿੱਤਾ ਜਾਣਾ। ਪਹਿਲਾਂ ਜਦੋਂ ਖਟਕੜ ਕਲਾਂ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਨੇ ਸਹੁੰ ਚੁੱਕੀ ਸੀ, ਉਸ ਵੇਲੇ ਤੇ ਪਹਿਲੇ 6 ਮਹੀਨੇ ਸਾਲ ਤੇ ਚਾਅ ਚਾਅ ਦੇ ਵਿੱਚ ਹੀ ਲੰਘਾ ਦਿੱਤੇ ਵੀ ਹਾਲੇ ਸਰਕਾਰ ਹਾਲੇ ਤਾਂ ਜੀ ਬਣੀ ਆ ਜੀ, ਹਾਲੇ ਤੇ ਕੁਛ ਨਹੀਂ ਹੋ ਸਕਦਾ ਜੀ, ਹਾਲੇ ਤਾਂ ਬਸ ਕੋਈ ਗੱਲ ਨਹੀਂ ਜੀ, ਸਾਨੂੰ ਕਰ ਲੈਣ ਦਿਓ, 5 ਸਾਲ ਲਈ ਤੁਸੀਂ ਸਾਨੂੰ ਚੁਣਿਆ ਤੇ 5 ਸਾਲਾਂ ਦੇ ਵਿੱਚ ਅਸੀਂ ਕੁਛ ਨਾ ਕੁਛ ਤੁਹਾਨੂੰ ਜ਼ਰੂਰ ਕਰਕੇ ਦਿਖਾ ਦੇਵਾਂਗੇ। ਪਰ ਹੁਣ ਇਸ ਵੇਲੇ ਜੋ ਹਾਲਾਤ ਨੇ ਵੀ 3.5 ਸਾਲ, 4 ਸਾਲ ਦੇ ਲਗਭਗ ਸਮਾਂ ਜਿਹੜਾ ਬੀਤਣ ਜਾ ਰਿਹਾ, ਕਿਉਂਕਿ ਅਖੀਰਲਾ ਜਿਹੜਾ ਸਮਾਂ ਹੁੰਦਾ ਆ 3-4 ਮਹੀਨੇ ਦਾ, ਤੇ ਉਹ ਤੇ ਇਲੈਕਸ਼ਨ ਮੋਡ ਦੇ ਵਿੱਚ ਚਲੇ ਜਾਂਦਾ ਸਾਰਾ ਕੁਛ, ਤੇ ਇਲੈਕਸ਼ਨ ਮੋਡ ਦੇ ਲਿਹਾਜ਼ ਨਾਲ ਹੀ ਕੰਮ ਕਾਰ ਕੀਤੇ ਜਾਂਦੇ ਆ। ਤੇ ਉਸ ਵੇਲੇ ਨਵੀਆਂ ਨੌਕਰੀਆਂ ਦੇਣੀਆਂ ਜਾਂ ਕੁਛ ਹੋਰ ਕੁਛ ਕਰਨਾ ਬਹੁਤਾ ਸੰਭਵ ਨਹੀਂ ਹੁੰਦਾ, ਕਿਉਂਕਿ ਉਸ ਵੇਲੇ ਚੋਣ ਜਾਬਤਾ ਲੱਗਣ ਦਾ ਖਤਰਾ ਹੁੰਦਾ। ਲਾ ਪਾ ਕੇ ਇਸ ਸਰਕਾਰ ਕੋਲ ਇੱਕ ਸਾਲ ਦਾ ਹੀ ਸਮਾਂ ਬਾਕੀ ਆ। ਇਸ ਸਾਲ ਦੇ ਸਮੇਂ ਦੇ ਵਿੱਚ ਜੇ ਨੌਜਵਾਨ ਸਭਾ ਵਾਲੇ ਜਿਹੜੇ ਆ ਉਹ ਉੱਥੇ ਧਰਨੇ ਦੇ ਰੂਪ ਦੇ ਵਿੱਚ ਜਾਂ ਲਗਾਤਾਰ ਜਿਹੜਾ ਦਿਨ ਰਾਤ ਦਾ ਉਹਨਾਂ ਨੇ ਧਰਨਾ ਲਾਉਣਾ, ਉਹਦੇ ਵਿੱਚ ਜੇ ਕੋਈ ਆਪਣੀ ਮੰਗ ਸਰਕਾਰ ਦੇ ਬੋਲੇ ਕੰਨਾਂ ਤੱਕ ਪਹੁੰਚਣ 'ਚ ਕਾਮਯਾਬ ਹੁੰਦੇ ਆ ਤੇ ਇਹ ਪੰਜਾਬ ਲਈ ਬਹੁਤ ਵੱਡੀ ਰਾਹਤ ਦੀ ਖਬਰ ਹੋਏਗੀ। ਜਿੱਦਾਂ ਕਿ ਨਸ਼ਿਆਂ ਦੇ ਵਿੱਚ ਜਿਹੜੇ ਗਰਸੇ ਨੌਜਵਾਨ ਆ, ਉਹ ਫੜ ਫੜ ਕੇ ਜੇਲ੍ਹਾਂ ਦੇ ਵਿੱਚ ਤੇ ਭਾਵੇਂ ਸੁੱਟ ਦਿੱਤੇ ਗਏ ਆ, ਪਰ ਉਹਨਾਂ ਨੂੰ ਉਹਨਾਂ ਦੀ ਅਗਾਂਹ ਜ਼ਿੰਦਗੀ ਨਵੀਂ ਸ਼ੁਰੂ ਹੋਵੇ, ਉਹ ਨਸ਼ੇ ਤੋਂ ਮੁਕਤ ਹੋ ਜਾਣ, ਉਹਦੇ ਲਈ ਹਾਲੇ ਵੀ ਸਰਕਾਰ ਦਾ ਕੋਈ ਪ੍ਰੋਗਰਾਮ ਨਹੀਂ। ਉਹ ਸਾਰਾ ਹੀ ਜਿਹੜਾ ਕੰਮ ਹੈ ਪ੍ਰਾਈਵੇਟ ਕੇਂਦਰਾਂ ਦੇ ਵਿੱਚ ਜਾਂ ਥੋੜ੍ਹਾ ਬਹੁਤ ਸਰਕਾਰੀ ਥਾਵਾਂ ਦੇ ਉੱਤੇ ਹੋ ਰਿਹਾ। ਜਿਹੜਾ ਜਲੰਧਰ ਦੇ ਵਿੱਚ ਵੀ ਇੱਕ ਨਵਾਂ ਹੌਸਪੀਟਲ ਖੋਲ੍ਹਿਆ ਜਾ ਰਿਹਾ, ਉਹਦੀ ਕਪੈਸਿਟੀ ਸਿਰਫ 100 ਬੈੱਡ ਦੀ ਆ। 100 ਮਰੀਜ਼ਾਂ ਨੂੰ ਹੀ ਅਸੀਂ ਰਾਹਤ ਦੇ ਸਕਾਂਗੇ। ਲੰਬੇ ਇਲਾਜ ਦੀ ਲੋੜ ਇਹਨਾਂ ਨੌਜਵਾਨਾਂ ਨੂੰ ਹੁੰਦੀ ਆ ਤੇ ਉਹ ਫਿਰ 5 ਦਿਨ, 4 ਦਿਨ ਰੱਖ ਕੇ ਘਰਾਂ ਨੂੰ ਤੋਰ ਦੇਣਾ। ਘਰਾਂ ਨੂੰ ਤੋਰਨ ਦੇ ਨਾਲ ਨੌਜਵਾਨ ਜਿਹੜੇ ਆ ਨਸ਼ਾ ਮੁਕਤ ਨਹੀਂ ਹੋ ਸਕਣਗੇ। ਤੇ ਇਸ ਢੰਗ ਦੇ ਨਾਲ ਜੇ ਇਹ ਨੌਜਵਾਨ ਸਭਾ ਥੋੜ੍ਹੀ ਜਿਹੀ ਆਵਾਜ਼ ਬੁਲੰਦ ਕਰਦੀ ਆ ਤੇ ਉਹ ਸਰਕਾਰ ਦੇ ਕੰਨਾਂ ਤੱਕ ਪਹੁੰਚਦੀ ਆ ਤੇ ਇੱਕ ਸਾਡੇ ਲਈ, ਪੰਜਾਬ ਲਈ ਚੰਗੀ ਖਬਰ ਹੋਏਗੀ। ਅਗਲੀ ਖਬਰ ਜਿਹੜੀ ਅਸੀਂ ਲੈਣਾ ਚਾਹਵਾਂਗੇ ਉਹ ਇਹ ਹੈ ਕਿ ਇਸ ਵੇਲੇ ਭਾਖੜਾ ਬੰਨ੍ਹ ਦਾ ਜਿਹੜਾ ਆ 1677 ਫੁੱਟ ਦਾ ਜਿਹੜਾ ਉਹਦੇ ਵਿੱਚ ਪਾਣੀ ਦਾ ਪੱਧਰ ਹੈ ਤੇ 11 ਤੋਂ 14 ਸਤੰਬਰ ਤੱਕ ਫਿਰ ਮੁੜ ਮੀਂਹ ਦੀ ਚੇਤਾਵਨੀ ਜਿਹੜੀ ਦਿੱਤੀ ਹੋਈ ਹੈ। ਉਹਦੇ 'ਚ ਹੁਣ ਇਹ ਕਿਹਾ ਜਾ ਰਿਹਾ ਵੀ ਜਿਹੜੀ ਆਮਦ ਹੈ ਉਹ 50,320 ਆ ਰਿਹਾ ਤੇ ਉਹਦੇ ਵਿੱਚੋਂ ਪਾਣੀ ਜਿਹੜਾ ਛੱਡਿਆ ਜਾ ਰਿਹਾ 51,094 ਛੱਡਿਆ ਜਾ ਰਿਹਾ, ਕਿਊਸਕ ਪਾਣੀ ਛੱਡਿਆ ਜਾ ਰਿਹਾ। ਉਹਦੇ ਵਿੱਚ 5000 ਵਾਧੂ ਹੋਰ ਪਾਣੀ ਜਿਹੜਾ ਛੱਡਣ ਦਾ ਪ੍ਰੋਗਰਾਮ ਜਿਹੜਾ ਬਣਾਇਆ ਗਿਆ ਕੱਲ੍ਹ। ਜੇ ਉਹ ਇਹ ਸੋਚ ਕੇ ਵੀ ਹੁਣ ਮੀਂਹ ਪੈ ਜਾਣਾ ਤੇ 5000 ਹੁਣ ਵਾਧੂ ਹੋਰ ਛੱਡਣਾ ਸ਼ੁਰੂ ਕਰ ਦਿਓ, ਕਿਉਂਕਿ ਇਹ ਵੀ ਜਿਹੜਾ ਇਸ ਵੇਲੇ ਪੱਧਰ ਹੈ ਇਹ ਕੋਈ ਬਹੁਤਾ ਨਹੀਂ ਮਤਲਬ ਹੈਗਾ, ਕਾਫੀ ਮਤਲਬ ਖਤਰੇ ਵਾਲਾ ਕਿਹਾ ਜਾ ਸਕਦਾ। ਉਹ 5000 ਵਾਧੂ ਛੱਡਣ ਦਾ ਜੇ ਫੈਸਲਾ ਹੁਣ ਕਰ ਲਿਆ ਗਿਆ, ਜੇ ਕਿਤੇ ਪਹਿਲਿਆਂ ਦਿਨਾਂ ਦੇ ਵਿੱਚ ਵੀ ਜਦੋਂ ਪੰਜਾਬ ਹੜ੍ਹਾਂ ਦੀ ਮਾਰ ਹੇਠ ਆਇਆ, ਉਸ ਵੇਲੇ ਵੀ ਇਹੋ ਜਿਹੇ ਕੋਈ ਫੈਸਲੇ ਕਰ ਲਏ ਜਾਂਦੇ ਵੀ ਸਾਡੇ ਕੋਲ ਸਮਰੱਥਾ ਕਿੰਨੀ ਆ ਤੇ ਪਾਣੀ ਕਿੰਨਾ ਆ ਰਿਹਾ, ਉਹਦੇ ਨਾਲ ਪੰਜਾਬ ਨੂੰ ਥੋੜ੍ਹੀ ਬਹੁਤ ਹੋਰ ਰਾਹਤ ਮਿਲ ਸਕਦੀ ਸੀ, ਖਤਰੇ ਜਿਹੜੇ ਟਾਲੇ ਜਾ ਸਕਦੇ ਸੀ। ਜਦੋਂ ਤੁਸੀਂ ਪਾਣੀ ਇਕੱਠਾ ਛੱਡਦੇ ਹੋ, ਜਦੋਂ ਤੁਸੀਂ ਪਾਣੀ ਦੇ ਸਾਰੇ ਫਲੱਡ ਗੇਟ ਖੋਲ੍ਹ ਦਿੰਦੇ ਹੋ, ਤਾਂ ਪੰਜਾਬ ਨੇ ਲਾਜ਼ਮੀ ਡੁੱਬਣਾ ਹੁੰਦਾ। ਤੇ ਇਸ ਢੰਗ ਦੇ ਨਾਲ ਜਿਹੜੀਆਂ ਪਲੈਨਿੰਗਾਂ ਜਿਹੜੀਆਂ ਆ ਉਹ ਕਰਨੀਆਂ ਚਾਹੀਦੀਆਂ। BBMB ਵੱਲੋਂ ਜਿਹੜਾ ਇਹ ਫੈਸਲੇ ਕੀਤੇ ਜਾਂਦੇ ਆ, ਜੇ ਉਹਦੇ ਵਿੱਚ ਪੰਜਾਬ ਦੀ ਨੁਮਾਇੰਦਗੀ ਹੋਵੇ ਤਾਂ ਹੋਰ ਵਧੀਆ ਜਿਹੜੇ ਨਤੀਜੇ ਕੱਢੇ ਜਾ ਸਕਦੇ ਆ। ਹੁਣ ਪੰਜਾਬ ਦੀ ਨੁਮਾਇੰਦਗੀ ਉਹਦੇ ਵਿੱਚ ਕੋਈ ਨਹੀਂ ਤੇ ਉੱਥੇ ਮਨਮਰਜ਼ੀਆਂ ਜਿਸ ਢੰਗ ਦੇ ਨਾਲ ਕੀਤੀਆਂ ਜਾਂਦੀਆਂ ਜਾਂ ਜਿਸ ਢੰਗ ਦੇ ਨਾਲ ਫੈਸਲੇ ਕੀਤੇ ਜਾਂਦੇ ਆ, ਉਹਦੇ ਲਈ ਪੰਜਾਬ ਜ਼ਰੂਰ ਇਹ ਸਵਾਲ ਕਰਦਾ ਹੈ ਵੀ ਇਸ ਢੰਗ ਨਾਲ ਨਹੀਂ ਸੀ ਹੋਣਾ ਚਾਹੀਦਾ, ਪੰਜਾਬ ਨੂੰ ਇਸ ਖਤਰੇ ਦੀ ਭੱਠੀ ਦੇ ਵਿੱਚ ਨਹੀਂ ਸੀ ਝੋਕਣਾ ਚਾਹੀਦਾ। ਅਗਲੀ ਖਬਰ ਜਿਹੜੀ ਅਸੀਂ ਲੈਣੀ ਚਾਹਵਾਂਗੇ, ਉਹ ਭਾਰਤ ਦੀ ਰੂਸ ਨੂੰ ਅਪੀਲ ਕੀਤੀ ਆ। ਕੁਝ ਪੰਜਾਬ ਦੇ ਵੀ ਨੌਜਵਾਨ ਆ ਜਿਹੜੇ ਉੱਥੇ ਦੀ ਫੌਜ ਦੇ ਵਿੱਚ ਭਰਤੀ ਹੋਏ ਦੱਸਿਆ ਜਾ ਰਿਹਾ। ਜਿਹੜੀ ਯੂਕਰੇਨ ਦੇ ਨਾਲ ਲੜਾਈ ਜਿਹੜੀ ਹੋ ਰਹੀ ਆ, ਉਹਨਾਂ ਦੀ ਜੰਗ ਚੱਲ ਰਹੀ ਆ, ਉਹਦੇ ਵਿੱਚ ਉਹ ਨੌਕਰੀ ਤੇ ਲੱਗੇ ਹੋਏ ਆ। ਇਹ ਸਾਡੇ ਲਈ ਵੀ ਬਹੁਤ ਵੱਡਾ ਸਵਾਲ ਆ, ਪੰਜਾਬ ਦੇ ਲੋਕਾਂ ਲਈ, ਚਾਹੇ ਉਹ ਭਾਰਤ ਦੇ ਲੋਕਾਂ ਲਈ ਵੀ, ਜਦੋਂ ਕਿਤੇ ਐ ਜੰਗ ਦੇ ਵਿੱਚ ਦੋ ਦੇਸ਼ ਲੱਗੇ ਹੋਣ, ਉਦੋਂ ਸਾਡੇ ਪੰਜਾਬੀਆਂ ਨੂੰ, ਸਾਡੇ ਭਾਰਤੀਆਂ ਨੂੰ ਇਸ ਸਾਡੇ ਮੋਢੇ ਤੇ ਰੱਖ ਕੇ ਚਲਾਈ ਜਾਵੇ ਤੇ ਸਾਡੀਆਂ ਮਜਬੂਰੀਆਂ ਦਾ ਫਾਇਦਾ ਚੱਕਿਆ ਜਾਵੇ। ਸਾਡੇ ਨੌਜਵਾਨ ਰੁਜ਼ਗਾਰ ਦੀ ਭਾਲ ਦੇ ਵਿੱਚ ਮਜਬੂਰੀ ਵੱਸ ਵੀ ਉੱਥੇ ਗਏ ਹੋ ਸਕਦੇ ਨੇ। ਇਹ ਇਹੋ ਜਿਹਾ ਨਹੀਂ ਹੋਣਾ ਚਾਹੀਦਾ। ਉਹਦੇ ਵਿੱਚ ਖਬਰ ਆ ਵੀ 15 ਪੰਜਾਬੀ ਨੌਜਵਾਨਾਂ ਦੇ ਵਿੱਚੋਂ ਪੰਜ ਦੀ ਜਿਹੜੀ ਆ ਉਹ ਮੌਤ ਹੋ ਚੁੱਕੀ ਆ ਤੇ ਤਿੰਨ ਲਾਪਤਾ ਨੇ। ਤੇ ਭਾਰਤ ਨੇ ਪਹਿਲਾਂ ਹੀ ਹੁਣ ਕਹਿ ਦਿੱਤਾ ਵੀ ਉੱਥੇ ਭਰਤੀ ਜਿਹੜੀ ਆ ਰੂਸ ਦੀ ਫੌਜ ਦੇ ਵਿੱਚ ਜਿਹੜੀ ਉਹ ਨਹੀਂ ਕਰਨੀ ਚਾਹੀਦੀ ਤੇ ਆਪਣੇ ਨਾਗਰਿਕਾਂ ਨੂੰ ਵੀ ਉਹਨਾਂ ਨੇ ਚੇਤਾਵਨੀ ਦਿੱਤੀ ਆ ਵੀ ਉਹ ਇਹੋ ਜਿਹੀ ਭਰਤੀ ਦੇ ਵਿੱਚ ਸ਼ਾਮਲ ਹੋਣ ਤੋਂ ਗੁਰੇਜ਼ ਕਰਨ। ਇਹ ਸਾਡੇ ਲਈ ਇਹ ਜਿਹੜੀ ਖਬਰ ਹੈ, ਮਤਲਬ ਦੁਖਾਂਤ ਵਾਲੀ ਹੋਈ ਹੈ, ਜੇ ਮਤਲਬ ਪੰਜ ਦੀ ਮੌਤ ਹੋ ਜਾਂਦੀ ਆ। ਹਾਲੇ ਪਿਛਲੇ ਹਫ਼ਤਾ ਕੁ ਪਹਿਲਾਂ ਹੀ ਆਪਾਂ ਦੇਖਿਆ ਸੀਗਾ ਵੀ ਇੱਕ ਖਬਰ ਆਈ ਸੀ ਹਰਿਆਣੇ ਤੋਂ ਵੀ ਹਰਿਆਣੇ ਦੇ ਕੁਝ ਨੌਜਵਾਨਾਂ ਨੂੰ ਇਜ਼ਰਾਈਲ ਦੇ ਵਿੱਚ ਭਰਤੀ ਦਾ ਮੌਕਾ ਦਿੱਤਾ ਜਾ ਰਿਹਾ, ਉੱਥੇ ਇੱਕ ਜੌਬ ਦਿੱਤੀ ਜਾ ਰਹੀ ਆ। ਉਹ ਜੌਬ ਦਿਵਿਆਂਗਾਂ ਦੀ ਸਾਂਭ ਸੰਭਾਲ ਵਾਸਤੇ ਆ, ਇੱਥੋਂ ਭਰਤੀ ਕਰਕੇ ਲੈ ਕੇ ਜਾਣੇ ਆ। ਤੇ ਉਸ ਬਾਰੇ ਉਸ ਵੇਲੇ ਵੀ ਦੱਸਿਆ ਸੀਗਾ ਵੀ ਉਹ ਜਿਹੜੇ ਨੌਜਵਾਨਾਂ ਦੇ ਉੱਤੇ ਸ਼ਰਤਾਂ ਇਸ ਢੰਗ ਦੀਆਂ, ਜਿਵੇਂ ਆਪਣੇ ਫੌਜ ਦੇ ਵਿੱਚ ਭਰਤੀ ਜਿਹੜੀ ਆ ਵੀ ਫਿਜ਼ੀਕਲੀ ਬਿਲਕੁਲ ਫਿੱਟ ਹੋਣਾ ਚਾਹੀਦਾ, ਉਹਨਾਂ ਦੀ ਹੀ ਭਰਤੀ ਕੀਤੀ ਜਾਣੀ ਆ ਉੱਥੇ ਵਾਸਤੇ। ਉਹ ਵੀ ਜੰਗ ਦੀ ਭੱਠੀ ਦੇ ਵਿੱਚ ਦੇਸ਼ ਲੱਗਿਆ ਹੋਇਆ। ਇਜ਼ਰਾਈਲ ਦਾ ਜਿਸ ਢੰਗ ਦੇ ਨਾਲ ਪੰਗਾ ਉੱਥੇ ਗਾਜ਼ਾ ਦੇ ਉੱਤੇ ਜਿਸ ਢੰਗ ਦੇ ਨਾਲ ਉਹ ਹਮਲੇ ਕਰ ਰਿਹਾ, ਨਸਲਘਾਤ ਕਰ ਰਿਹਾ, ਉਸ ਢੰਗ ਨਾਲ ਉਹ ਜੰਗ ਦੀ ਭੱਠੀ ਦੇ ਵਿੱਚ ਹੀ ਆ। ਹੁਣ ਜਿਹੜੀ ਤਾਜ਼ਾ ਜਿਹੜੀ ਖਬਰ ਆਈ ਆ ਵੀ ਇਜ਼ਰਾਈਲ ਨੇ ਪਿਛਲੇ 72 ਘੰਟਿਆਂ ਦੇ ਵਿੱਚ ਛੇ ਮੁਸਲਮ ਦੇਸ਼ਾਂ ਦੇ ਉੱਤੇ ਹਮਲਾ ਕੀਤਾ, ਜਿਹਦੇ ਵਿੱਚ 200 ਲੋਕਾਂ ਦੀ ਮੌਤ ਹੋਈ ਆ ਤੇ 1000 ਜ਼ਖਮੀ ਹੋ ਗਿਆ। ਜਦੋਂ ਤੁਸੀਂ ਇਸ ਢੰਗ ਦੇ ਨਾਲ ਹਮਲੇ ਕਰ ਰਹੇ ਹੋਵੋ ਵੀ ਉਹ ਛੇ ਮੁਸਲਮ ਦੇਸ਼ਾਂ ਦੇ ਨਾਮ ਦੇ ਉੱਤੇ, ਤੇ ਲਾਜ਼ਮੀ ਤੌਰ ਦੇ ਉੱਤੇ ਆ ਫਿਰ ਮੁਸਲਮ ਦੇਸ਼ ਜਿਹੜੇ ਹੋਰ ਵੀ ਜਿਹੜੇ ਦੁਨੀਆ ਦੇ ਵਿੱਚ ਹੈਗੇ ਆ, ਉਹ ਵੀ ਫਿਰ ਇਕੱਠੇ ਇਸ ਢੰਗ ਨਾਲ ਹੋਣਗੇ। ਤੇ ਇਹ ਜਿਹੜੀ ਸੰਸਾਰ ਜੰਗ ਤੋਂ ਇਨਕਾਰ ਵੀ ਨਹੀਂ ਕੀਤਾ ਜਾ ਸਕਦਾ ਹੁੰਦਾ, ਜਦੋਂ ਤੁਸੀਂ ਇੱਕ ਧਰਮ ਦੇ ਨਾਂ ਦੇ ਉੱਤੇ ਜੇ ਹਮਲਾ ਕਰ ਰਹੇ ਹੋ। ਹਾਂ, ਤੁਹਾਡੀ ਕਿਸੇ ਵੇਲੇ ਕਿਸੇ ਦੇਸ਼ ਦੇ ਨਾਲ ਤੁਹਾਡੀ ਕੋਈ ਇਸ਼ੂ ਬਣ ਜਾਂਦਾ ਆ ਤੇ ਉਹਦੇ ਨਾਲ ਤੁਹਾਡੀ ਕਿਤੇ ਕੋਈ ਸਮੱਸਿਆ ਇਹੋ ਜਿਹੀ ਜਿਹੜੀ ਆ ਕੋਈ ਬਣ ਜਾਵੇ ਤਾਂ ਸਮਝ ਲੱਗਦੀ ਆ, ਪਰ ਜਦੋਂ ਤੁਸੀਂ ਇੱਕ ਖਾਸ ਧਰਮ ਦੇ ਨਾਂ ਦੇ ਉੱਤੇ ਜਿਹੜਾ ਆ ਕਿਸੇ ਤੇ ਅਟੈਕ ਕਰ ਰਹੇ ਹੋ, ਤਾਂ ਫਿਰ ਲਾਜ਼ਮੀ ਤੌਰ ਤੇ ਉਹ ਵੀ ਫਿਰ ਧਰਮ ਵਾਲੇ ਜਿਹੜੇ ਇਕੱਠੇ ਹੋਣਗੇ, ਜਿਹਦੇ ਸਿੱਟੇ ਬਹੁਤ ਜਿਹੜੇ ਭਿਆਨਕ ਸਾਹਮਣੇ ਆ ਸਕਦੇ ਆ। ਹਾਲ ਦੀ ਘੜੀ ਅਸੀਂ ਨੇਪਾਲ ਦੇ ਵਿੱਚ ਜਿਹੜਾ ਦੇਖਿਆ ਵੀ ਨੇਪਾਲ ਦੇ ਵਿੱਚ ਜਿਸ ਢੰਗ ਦੇ ਨਾਲ ਸੋਸ਼ਲ ਮੀਡੀਆ ਦੀਆਂ ਐਪਸ ਦੇ ਉੱਤੇ ਪਾਬੰਦੀ ਲਾਉਣ ਤੋਂ ਬਾਅਦ ਜਿਹੜੇ ਨੌਜਵਾਨ ਜਿਹੜੇ ਭੜਕੇ ਆ, ਉਹ ਤੋਂ ਬਾਅਦ ਹਾਲੇ ਤੱਕ ਵੀ ਉਹ ਤਾਬੇ ਨਹੀਂ ਆਏ ਹੈਗੇ। ਸਰਕਾਰ ਜਿਹੜੀ ਹਾਲੇ ਤੱਕ ਵੀ ਜਿਹੜੀ ਆ ਉਹ ਨਹੀਂ ਬਣ ਰਹੀ। ਉੱਥੇ ਜਿਹੜਾ ਰਾਜਸੀ ਜਿਹੜਾ ਸੰਕਟ ਜਿਹੜਾ ਖੜ੍ਹਾ ਹੋ ਗਿਆ ਆ, ਉਹ ਸਾਡੇ ਸਾਰਿਆਂ ਦੇ ਸਾਹਮਣੇ ਆ। ਸਾਡਾ ਗੁਆਂਢੀ ਮੁਲਕ ਆ, ਉਹਦੇ ਵਿੱਚ ਅਸੀਂ ਉਹ ਤੋਂ ਪਹਿਲਾਂ ਵੀ ਅਸੀਂ ਕੱਲ੍ਹ ਵੀ ਗੱਲ ਕੀਤੀ ਸੀ, ਜਿਹਦੇ ਵਿੱਚ ਅਸੀਂ ਦੱਸਿਆ ਸੀਗਾ ਵੀ ਬੰਗਲਾਦੇਸ਼ ਦੇ ਵਿੱਚ ਤੇ ਉਹ ਤੋਂ ਪਹਿਲਾਂ ਸ਼੍ਰੀਲੰਕਾ ਦੇ ਵਿੱਚ ਵੀ ਜਦੋਂ ਆਵਾਮ ਜਿਹੜਾ ਆ ਉਹ ਭੜਕ ਪਵੇ ਤੇ ਉਦੋਂ ਫਿਰ ਨਤੀਜੇ ਜਿਹੜੇ ਆ ਬੜੇ ਭਿਆਨਕ ਨਿਕਲਦੇ ਹੁੰਦੇ ਆ। ਤੇ ਸਾਡੀ ਵੀ ਦੇਸ਼ ਦੀ ਜਵਾਨੀ ਨੂੰ ਜਿਹੜਾ ਆ ਉਹ ਸਾਂਭਣ ਦੀ ਲੋੜ ਆ, ਉਹਨਾਂ ਨੂੰ ਕਿੱਤੇ ਤੇ ਲਾਉਣ ਦੀ ਲੋੜ ਆ, ਜਿੱਦਾਂ ਕਿ ਨੌਜਵਾਨ ਸਭਾ ਛੋਟਾ ਜਿਹਾ ਇੱਕ ਯਤਨ ਕਰ ਰਹੀ ਆ। ਤੇ ਉਹਦੇ ਨਾਲ ਹੀ ਸਾਡਾ ਜਿਹੜਾ ਆ ਦੇਸ਼ ਆ, ਸਾਡਾ ਸੂਬਾ ਆ, ਤੇ ਉਹ ਮਤਲਬ ਆਉਣ ਵਾਲੇ ਸੰਕਟਾਂ ਤੋਂ ਜਿਹੜਾ ਆ ਉਹ ਬਚਿਆ ਰਹੇਗਾ। ਅੱਜ ਦੀ ਗੱਲ ਦੇ ਵਿੱਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ।